ਸਰ, ਕੀ ਮੈਟਰ ਜਿਹੜਾ ਗੈਂਗ ਅਰੈਸਟ ਕੀਤਾ ਗਿਆ?
ਇਹ ਸਾਡੇ Shri Gaurav Yadav IPS, Director General Police Punjab Chandigarh ਅਤੇ ਸ਼੍ਰੀਮਤੀ ਲੰਬੀ ਵਿਜੇ ਜਗਦਲੇ IPS DIG Ludhiana range Ludhiana ਤੇ ਮਾਨਯੋਗ ਡਾਕਟਰ ਜੋਤੀ ਯਾਦਵ ਬੈਂਸ IPS senior ਕਪਤਾਨ ਪੁਲਿਸ ਖੰਨਾ ਦੀ ਰਹਿਨੁਮਾਈ ਹੇਠ ਜਿਹੜੇ ਮਾੜੇ ਅਨਸਰਾਂ ਨੂੰ ਕਾਬੂ ਕਰਨ ਲਈ ਜਿਹੜੀ ਮੁਹਿੰਮ ਚਲਾਈ ਗਈ ਸੀ, ਇਸ ਮੁਹਿੰਮ ਦੌਰਾਨ ਸਾਡੇ ਐਸਪੀਡੀ ਸਾਹਿਬ ਸ਼੍ਰੀ ਪਵਨਜੀਤ ਚੌਧਰੀ ਅਤੇ ਮੋਹਿਤ ਕੁਮਾਰ ਸਿੰਗਲਾ ਡੀਐਸਪੀ ਜੀ ਸਾਹਿਬ ਤੇ ਇੰਸਪੈਕਟਰ ਸੀਆਈਏ ਖੰਨਾ ਹਰਦੀਪ ਸਿੰਘ ਤੇ ਖੁਦ ਮੇਰੇ ਵੱਲੋਂ ਇਸ ਟੀਮ ਦੇ ਵਿੱਚ ਮਤਲਬ ਅਹਿਮ ਭੂਮਿਕਾ ਨਿਭਾਈ ਗਈ। ਇਸ ਦੌਰਾਨੇ ਮੁਕੱਦਮਾ ਨੰਬਰ 91 ਵਿੱਚ 11 ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ।
ਇਹ ਕਿਸ ਤਰੀਕੇ ਨਾਲ ਗ੍ਰਿਫਤਾਰ ਕੀਤਾ ਗਿਆ, ਕਿੱਦਾਂ?
ਮਿਤੀ 19/5/25 ਨੂੰ ਥਾਣਾ ਸਿਟੀ 2 ਦੀ ਪੁਲਿਸ ਪਾਰਟੀ ਸ਼ੱਕੀ ਹਾਲਤ ਵਿੱਚ ਜਿਹੜੀ ਮੁਖਬਰੀ ਹੋਈ ਸੀ, ਉਹਦੇ ਸੰਬੰਧ ਦੇ ਵਿੱਚ ਸਾਨੂੰ ਮੁਖਬਰੀ ਹੋਈ ਸੀ ਕਿ ਕੰਟਰੀ ਹੋਮ ਦੇ ਵਿੱਚ ਕੁਝ ਵਹੀਕਲ ਸਕਾਰਪੀਓ, ਇਟੋਇਸ, ਕੋਈ ਮਾਰਕਾ ਸਪਲੈਂਡਰ, ਇੱਕ ਮੋਟਰਸਾਈਕਲ ਖੜੇ ਨੇ ਉੱਥੇ, ਜਿਹੜੇ ਉਹਦੇ ਵਿੱਚ ਬੰਦੇ ਬੈਠ ਕੇ ਸਪਲਾਈ ਵੀ ਕਰ ਰਹੇ ਤੇ ਪੀ ਵੀ ਰਹੇ। ਇਸ ਦੌਰਾਨ ਅਸੀਂ ਉੱਥੇ ਰੇਡ ਕੀਤੀ ਤੇ ਸਾਨੂੰ ਉੱਥੋਂ ਮੌਕੇ ਤੇ 6 ਵਿਅਕਤੀ ਮਿਲੇ ਸੀ, ਐਟ the spot 6 ਵਿਅਕਤੀ ਮਿਲੇ ਸੀ, ਜਿਨ੍ਹਾਂ ਪਾਸੋਂ ਇੱਕ ਅਮਰਜੀਤ ਸਿੰਘ ਗ੍ਰੰਥੀ ਸੀ ਗਲਵੱਡੀ ਪਿੰਡ ਦਾ, ਉਸ ਪਾਸੋਂ 30 ਗ੍ਰਾਮ ਮਤਲਬ ਸਾਨੂੰ ਹੈਰੋਇਨ ਮਿਲੀ ਸੀ।
ਤੇ ਉਸ ਤੋਂ ਅੱਗੇ ਜਾਂਚ ਦੇ ਵਿੱਚ ਕੀ ਕੀ ਸਾਹਮਣੇ ਆਇਆ?
ਉਸ ਤੋਂ ਅੱਗੇ ਜਾਂਚ ਦੌਰਾਨ ਕਈ ਖੁਲਾਸੇ ਹੋਏ। ਉਹਨਾਂ ਨੇ ਦੱਸਿਆ ਇੱਕ ਇਹਦੇ ਵਿੱਚ ਗੁਰਮੁਖ ਸਿੰਘ ਮੇਨ ਬੰਦਾ ਸੀ ਜੋ ਬਿਜਲੀ ਬੋਰਡ ਦੇ ਵਿੱਚ ਕੰਮ ਕਰਦਾ ਸੀ, ਇੱਕ ਮਨਜਿੰਦਰ ਸਿੰਘ ਸੀ ਰਾਜੂ, ਇਹ ਵੀ ਬਿਜਲੀ ਬੋਰਡ ਦੇ ਸਹਾਇਕ ਲਾਈਨਮੈਨ ਸੀ, ਤੇ ਇੱਕ ਸਾਡਾ ਪੁਲਿਸ ਮੁਲਾਜ਼ਮ ਸੀ ਸਹਾਇਕ ਕਾਊਂਟਰ ਇੰਟੈਲੀਜੈਂਸੀ ਲੁਧਿਆਣੇ ਵਿਖੇ ਲੱਗਿਆ ਸੀ। ਇਹ ਮੇਨ ਬੰਦੇ ਸੀ ਜਿਹੜੇ ਸਪਲਾਈ ਕਰਦੇ ਸੀ। ਇੱਕ ਅਮਿਤਪਾਲ ਹੈ, ਲੁਧਿਆਣਾ ਦੀ ਸ਼ਾਪ ਹੈ ਮੋਬਾਈਲਾਂ ਦੀ, ਉੱਥੇ ਬੈਠ ਕੇ ਇਹ ਕਾਊਂਟਰ ਇੰਟੈਲੀਜੈਂਸ ਦਾ ਮੁਲਾਜ਼ਮ ਅਰਵਿੰਦਰ ਉੱਥੇ ਸਪਲਾਈ ਕਰਦਾ ਸੀ ਤੇ ਉੱਥੇ ਦੁਕਾਨ ਵਿੱਚ ਰੱਖਦਾ ਵੀ ਸੀ।
ਤੇ ਟੋਟਲ ਕਿੰਨੇ ਮੈਂਬਰ ਫੜੇ?
ਟੋਟਲ ਅਸੀਂ 11 ਮੁਲਾਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, ਜੋ ਸਾਡੇ ਕੋਲ ਪੁਲਿਸ ਰਿਮਾਂਡ ਤੇ 6 ਮੁਲਾਜ਼ਮ, 6 ਸਾਡੇ ਜਿਹੜੇ ਅਕਿਊਜ਼ਡ ਹੈ ਇਹ ਜੇਲ੍ਹ ਜਾ ਚੁੱਕੇ ਨੇ, ਪੰਜ ਸਾਡੇ ਕੋਲ ਹੈ।
ਟੋਟਲ ਇਹਨਾਂ ਤੋਂ ਕਿੰਨੀ ਰਿਕਵਰੀ ਹੋਈ?
ਟੋਟਲ ਰਿਕਵਰੀ ਇਹਨਾਂ ਕੋਲ 230 ਗ੍ਰਾਮ, 30 ਗ੍ਰਾਮ ਹੋਈ ਹੈ ਜੀ ਅਮਰਜੀਤ ਕੋਲੋਂ ਤੇ 100 ਗ੍ਰਾਮ ਹੋਈ ਹੈ ਜੀ ਰਾਜਮਹਿੰਦਰ ਕੋਲੋਂ ਤੇ 100 ਗ੍ਰਾਮ ਹੋਈ ਹੈ ਗੁਰਮੁਖ ਸਿੰਘ ਕੋਲ। Total 230 gram heroin.
ਤੇ drug
Drug money sir 15,000 ਤਾਂ ਅਮਰਜੀਤ ਕੋਲ ਸੀ ਤੇ 5000 ਗੁਰਮੁਖ ਸਿੰਘ ਕੋਲ ਸੀ ਤੇ 45,000 ਰਾਜਮਿੰਦਰ ਸਿੰਘ ਉਹਦੇ ਕੋਲ ਸੀ। ਟੋਟਲ 65,000 ਰੁਪਏ ਤੱਕ ਸੀ।
ਜਿਹੜੇ ਕਾਊਂਟਰ ਇੰਟੈਲੀਜੈਂਸ ਦਾ ਜਿਹੜਾ ਮੁਲਾਜ਼ਮ ਸੀਗਾ, ਉਹ ਕਿੱਥੇ ਤੈਨਾਤ ਸੀ?
ਜੀ ਸਰ। ਇਹ ਕਾਊਂਟਰ ਇੰਟੈਲੀਜੈਂਸ ਲੁਧਿਆਣਾ ਸੀ।
ਉਹਨਾਂ ਨੂੰ ਵੀ ਅਰੈਸਟ ਕਰ ਲਿੱਤਾ ਗਿਆ?
ਜੀ ਸਰ, ਉਹਨਾਂ ਨੂੰ ਵੀ ਅਰੈਸਟ ਕਰ ਲਿਆ ਜੀ।
ਇਹਨਾਂ ਦੇ ਪਹਿਲਾਂ ਵੀ ਮੁਕੱਦਮੇ ਦਰਜ?
ਹਾਂ, ਇਹਨਾਂ ਦੇ ਬੰਦੇ ਮੁਕੱਦਮੇ ਦਰਜ ਹੈ ਸਰ। ਅੰਗਰੇਜ਼ ਸਿੰਘ ਤੇ ਮੁਕੱਦਮਾ ਦਰਜ ਹੈ ਸਰ ਤੇ ਸ਼ਹਿਜ਼ਾਦ ਮੁਹੰਮਦ ਤੇ ਮੁਕੱਦਮਾ ਦਰਜ ਹੈ। ਮਨਜਿੰਦਰ ਸਿੰਘ ਰਾਜੂ ਜਿਹੜਾ ਬਿਜਲੀ ਬੋਰਡ ਦੇ ਵਿੱਚ ਮੁਲਾਜ਼ਮ ਹੈ, ਉਹ ਤੇ ਮੁਕੱਦਮਾ ਦਰਜ ਹੈ ਸਰ। ਸੁਖਬੀਰ ਸਿੰਘ ਤਰਸੇਮ ਸਿੰਘ ਤੇ ਮੁਕੱਦਮਾ ਦਰਜ ਹੈ ਸਰ ਤੇ ਰਾਜ ਮਹਿੰਦਰ ਸਿੰਘ ਇਹ ਤੇ ਮੁਕੱਦਮਾ ਦਰਜ।
ਤੇ ਕਿਹਦਾ ਮੁਕੱਦਮੇ ਦਰਜ ਨੇ?
NDPS act.
ਤੇ ਇਹਦੇ ਚ ਟੋਟਲ ਮੁਲਾਜ਼ਮ ਕਿੰਨੇ ਸੀ ਜੇ ਆਪਾਂ ਦੇਖੀਏ?
ਟੋਟਲ ਬਿਜਲੀ ਬੋਰਡ ਦੇ ਸਰ ਤਿੰਨ ਮੁਲਾਜ਼ਮ ਨੇ ਤੇ ਇੱਕ ਮੁਲਾਜ਼ਮ ਸਾਡੇ ਮਹਿਕਮੇ ਦਾ ਸਰ, ਕਾਊਂਟਰ ਇੰਟੈਲੀਜੈਂਸ ਤੋਂ ਗਿਆ ਅਰਵਿੰਦਰ ਸਿੰਘ।
ਤੇ ਇਹਨਾਂ ਦੀ ਅੱਗੇ ਜਾਂਚ ਕਿਸ ਤਰੀਕੇ ਨਾਲ
ਹਾਂ, ਅੱਗੇ ਤਫਤੀਸ਼ ਜਾਰੀ ਹੈ ਸਰ, ਅਜੇ ਰਿਮਾਂਡ ਤੇ ਨਹੀਂ, ਸਭ ਤੋਂ ਤਫਤੀਸ਼ ਜਾਰੀ ਹੈ।
ਤੇ ਹੋਰ ਰਿਕਵਰੀ
ਹੋਰ ਵੀ ਖੁਲਾਸੇ ਹੋਣ ਦੀ, ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ।